ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਮੱਝ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ, ਤੇ ਜਿਸ ਘਰ ਚੋਂ ਆਪਾਂ ਬਈ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਇਹ ਅੱਜ ਮੱਝ ਸੇਲ ਕਰ ਰਹੇ ਹੈਗੇ। ਤੇ ਜਿਹੜੀ ਇਹਦੀ ਬਾਈ ਡਿਟੇਲ ਆ ਉਹ ਆਪਾਂ ਹੀ ਦੇਵਾਂਗੇ। ਤੇ ਜਿਹੜਾ ਪਿੰਡ ਆ ਬਾਈ ਦਾ ਉਹ ਹੈਗਾ ਬਾਈ ਦੱਦਾ ਹੋਰ, ਜ਼ਿਲ੍ਹਾ ਇਹਨੂੰ ਬਾਈ ਪੈ ਜਾਂਦਾ ਲੁਧਿਆਣਾ, ਤਹਿਸੀਲ ਜਿਹੜੀ ਪੈ ਜਾਂਦੀ ਹੈ ਇੱਧਰੋਂ ਆਉਂਗੇ ਰਾਏਕੋਟ ਪੈ ਜਾਂਦੀ ਹੈਗੀ। ਤੇ ਨੇੜੇ ਦੇ ਪਿੰਡ ਹੈਗੇ ਆ ਬਾਈ ਨੂੰ, ਰਾਏਕੋਟ ਵੀ ਨੇੜੇ ਹੀ ਰਹਿ ਜਾਂਦਾ ਬਾਈ, ਇੱਧਰੋਂ ਆਉਂਗੇ ਕਾਲਸਾਂ ਵੀ ਨੇੜੇ ਹੀ ਆ ਤੇ ਮਹਿਲ ਕਲਾਂ ਵੀ ਨੇੜੇ ਹੀ ਰਹਿ ਜਾਂਦਾ। ਤੇ ਜਿਹੜਾ ਬਾਈ ਦਾ ਮੋਬਾਈਲ ਨੰਬਰ ਆ ਬਾਈ ਉਹ ਹੈਗਾ ਬਾਹਠ ਅੱਠ ਬੱਤੀ ਦਸ ਪੰਜ ਉਨੱਤੀ। ਇੱਕ ਵਾਰੀ ਹੋਰ ਨੋਟ ਕਰ ਲਓ ਬਾਈ, ਬਾਹਠ ਅੱਠ ਬੱਤੀ ਦਸ ਪੰਜ ਉਨੱਤੀ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ। ਬਾਕੀ ਚੱਲੂਗਾ ਸਕਰੀਨ ਤੇ। ਬਾਈ ਬਾਹਰ ਗਿਆ ਵਾ ਤਾਂ ਕਰਕੇ ਬਾਈ ਇਹਦੀ ਡਿਟੇਲ ਬਾਈ ਕਹਿੰਦਾ ਤੁਸੀਂ ਦੱਸ ਦਿਓ, ਤੇ ਬਾਕੀ ਜੇ ਕੋਈ ਵੱਧ ਜਾਣਕਾਰੀ ਲੈਣੀ ਹੋਈ ਉਹ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਮੋਟੀ ਮੋਟੀ ਆਪਾਂ ਡਿਟੇਲ ਇਹਦੀ ਦੇ ਦਿੰਦੇ ਆ। ਸੂਆ ਬਾਈ ਇਹ ਸੂੰਦੀ ਆ ਤੀਜਾ, ਤੇ ਦਿਨ ਇਹਦੇ ਬਾਈ ਪੂਰੇ ਆ, ਛੇ ਤਰੀਕ ਨੂੰ ਪੂਰੇ ਹੋ ਗਏ ਦਿਨ ਬਾਈ ਦੇ ਦੱਸਣ ਮੁਤਾਬਕ। ਹੁਣ ਮੰਨ ਕੇ ਚੱਲੋ ਵੀ ਬਾਈ ਕਹਿੰਦਾ ਪੰਜ ਜਾਂ ਛੇ ਦਿਨਾਂ ਉੱਤੇ ਲੈ ਜੂ। ਬਾਰਾਂ ਲੀਟਰ ਇਹਦਾ ਕਰਮ ਵਾਲੀ ਦਾ ਰਿਕਾਰਡ ਆ ਪਿਛਲੇ ਸੂਏ ਦਾ, ਤੀਜਾ ਸੂਆ ਹੁਣ ਇਹ ਸੂ ਰਹੀ ਹੈਗੀ। ਤੇ ਐਤਕੀ ਬਾਈ ਕਹਿੰਦਾ ਉਮੀਦ ਹੈ ਤੋਂ ਤੇਰਾਂ ਤੋਂ ਚੌਦਾਂ ਲੀਟਰ ਦੀ। ਠੰਡੀ ਸੀਲ ਫੁੱਲ ਆ। ਚੋਣ ਚਵਾ ਦੀ ਗੱਲ ਕਰੀਏ, ਚੋਣ ਚਵਾ ਵੀ ਬਾਈ ਕਹਿੰਦੇ ਇੱਕ ਨੰਬਰ ਸੀਗਾ। ਤੇ ਬਾਕੀ ਥਣਾਂ ਦਾ ਤੁਹਾਨੂੰ ਸਾਈਜ਼ ਆਪਾਂ ਇਹਦੇ ਚੈੱਕ ਕਰਵਾਉਣਾ। ਥਣ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਲੱਗਿਆ ਵਾ ਗਾ। ਥਣਾਂ ਦਾ ਸਾਈਜ਼ ਸੂਜ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਗਾ। ਤੇ ਹਵਾਨਾ ਬਾਈ ਕਹਿੰਦੇ ਸੋਹਣਾ ਤਿਆਰ ਕਰਦੀ ਆ, ਮੰਨ ਕੇ ਚੱਲੋ ਵੀ ਜੋ ਨੇੜੇ ਹੁੰਦੀ ਹੈ, ਕਿਉਂਕਿ ਇਹ ਦਿਨ ਲੈ ਜੂਗੀ ਛੇ ਤੋਂ ਸੱਤ ਦਿਨ। ਤੇ ਜਿਹੜਾ ਇਹਦਾ ਬਾਈ ਨੇ ਮੁੱਲ ਰੱਖਿਆ ਗਾ, ਮੁੱਲ ਹੈਗਾ ਬਾਈ ਇੱਕ ਲੱਖ ਤੇ ਚਾਲੀ ਹਜ਼ਾਰ। ਤੇ ਬਾਈ ਕਹਿੰਦੇ ਆਏ ਗਏ ਤਾਂ ਮਾਣ ਤਾਣ ਮੌਕੇ ਤੇ ਆਪਾਂ ਜ਼ਰੂਰ ਕਰ ਦਿਆਂਗੇ। ਬਾਕੀ ਕੱਦ ਕਾਠ ਇਹਦਾ ਚੈੱਕ ਕਰ ਸਕਦੇ ਹੋ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ, ਬਹੁਤ ਪਿਆਰਾ ਸਿੰਗ ਆ, ਨਾਲ ਵੀ ਕਰਮ ਵਾਲੀ ਦਾ ਸਿੰਗ ਮੋੜਿਆ ਵਾ, ਪਤਲੇ ਪਿੰਡੇ ਦੀ ਆਪਾਂ ਕਹਿ ਸਕਦੇ ਹਾਂਗੇ। ਸੋਹਣਾ ਇਹਦਾ ਢਾਂਚਾ ਕਰਮ ਵਾਲੀ ਦਾ। ਲੇਵਾ ਵੀ ਆਪਾਂ ਚੈੱਕ ਕਰਾ ਦਿੰਦੇ, ਥੋੜ੍ਹਾ ਜਿਹਾ ਬਾਈ ਡਰਦੀ ਜ਼ਰੂਰ ਆ ਕਿਉਂਕਿ ਮੱਝਾਂ ਥੋੜ੍ਹੀਆਂ ਜ਼ਿਆਦਾ ਡਰਦੀਆਂ ਹੁੰਦੀਆਂ। ਲੇਵਾ ਇਹਦਾ ਚੈੱਕ ਕਰ ਸਕਦੇ ਹੋ, ਪਿੱਛੇ ਤੋਂ ਵੀ ਲੇਵਾ ਬਹੁਤ ਚੰਗਾ, ਮੂਹਰ ਨੂੰ ਵੀ ਲੇਵਾ ਬਹੁਤ ਸੋਹਣਾ ਤਿਆਰ ਕਰੂਗੀ। ਬਾਕੀ ਫਿਟਿੰਗ ਫੁਟਿੰਗ ਚੈੱਕ ਕਰ ਸਕਦਾ। ਜਿਹੜਾ ਥਣ ਆ ਬਹੁਤ ਚੰਗਾ ਥਣ ਲੱਗਿਆ ਵਾ, ਇੱਕੋ ਜਿਹਾ ਥਣ, ਪੂਰੀ ਵਿੱਥੀ ਤੇ ਨਿਖੜਵਾਂ ਥਣ ਲੱਗਿਆ ਵਾ ਬਾਈ। ਤੋਰਾ ਤਾਰਾ ਆਪਾਂ ਇਹਦਾ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲੈ ਬਾਈ ਤੋਰਾ ਤਾਰਾ ਇਹਦਾ ਚੈੱਕ ਕਰ ਸਕਦੇ ਹੋ ਕਰਮ ਵਾਲੀ ਦਾ, ਤੋਰਾ ਬਹੁਤ ਚੰਗਾ, ਬਾਕੀ ਥਣ ਬਹੁਤ ਚੰਗਾ, ਕੱਦ ਫੁੱਲ ਚੰਗਾ, ਪਲੀ ਸਮੇਂ ਵੀ ਚੰਗੀ ਆ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਮੱਝ ਸੇਲ ਕਰ ਰਹੇ ਆ। ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਬਾਈ ਇਹਦਾ ਮੁੱਲ ਆ। ਬਾਕੀ ਬਾਈ ਕਹਿੰਦੇ ਆਏ ਗਏ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਬਾਕੀ ਜੇ ਬਾਈ ਕਿਸੇ ਨੂੰ ਵੱਧ ਡਿਟੇਲ ਚਾਹੀਦੀ ਹੋਈ ਤਾਂ ਉਹ ਬਾਈ ਨਾਲ ਕੰਟੈਕਟ ਕਰ ਲਿਓ, ਕਿਉਂਕਿ ਬਾਈ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਸਕਰੀਨ ਤੇ ਚੱਲੂਗਾ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।